ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਿਊਟਿਵ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ। ਜਿਸ ਤਰ੍ਹਾਂ ਪਹਿਲੇ ਲੱਗਦਾ ਸੀ ਕਿ ਮਸਲਾ ਇੱਕੋ ਹੀ ਵੱਡਾ ਇਹਨਾਂ ਦੇ ਕੋਲ ਹੈ, ਉਹ ਹੈ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਲਾਪਤਾ ਨੇ, ਅਜੇ ਤੱਕ ਨਹੀਂ ਪਤਾ ਲੱਗਿਆ ਕਿੱਥੇ ਗਏ ਨੇ, ਕਿਹਦੇ ਕੋਲ ਨੇ, ਉਹਨਾਂ ਦਾ ਮਸਲਾ ਸੀ। ਲੇਕਿਨ ਸ਼੍ਰੋਮਣੀ ਕਮੇਟੀ ਦਾ ਸਟੈਂਡ ਪਹਿਲਾਂ ਹੀ ਪਤਾ ਸੀ ਤੇ ਅੱਜ ਮੀਟਿੰਗ ਤੋਂ ਬਾਅਦ ਜਦੋਂ ਪ੍ਰੈਸ ਨੂੰ ਬਰੀਫ ਕੀਤਾ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਤਾਂ ਸਪਸ਼ਟ ਕਿਹਾ ਕਿ ਜਿਹੜੀ ਐਫ I R ਹੋਈ ਹੈ ਨਾ, ਇਹਨੂੰ ਅਸੀਂ ਖਾਰਜ ਕਰਦੇ ਹਾਂ, ਇਹ ਗਲਤ ਦਰਜ ਕੀਤੀ ਗਈ ਹੈ। ਤਿੰਨ ਸੌ ਅਠਾਈ ਪਾਵਨ ਸਰੂਪ ਦਾ ਮਾਮਲਾ ਸਰਕਾਰ ਇਹਦੇ 'ਚ ਵਾਧੂ ਦਖਲਅੰਦਾਜ਼ੀ ਕਰਦੀ ਹੈ, ਸਾਡੇ ਪ੍ਰਬੰਧ 'ਚ ਵੀ ਦਖਲਅੰਦਾਜ਼ੀ ਕਰ ਰਹੀ ਹੈ ਔਰ ਸਾਡੇ ਧਰਮ 'ਚ ਵੀ ਦਖਲਅੰਦਾਜ਼ੀ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਉਹਨਾਂ ਨੇ ਕਿਹਾ। ਉਹਨਾਂ ਨੇ ਇਹ ਸਾਰੀ ਗੱਲ ਇਹ ਵੀ ਕਹੀ ਕਿ ਦੇਖੋ, ਜਦੋਂ ਇਹ ਮਾਮਲਾ ਸਾਹਮਣੇ ਆਇਆ ਸੀ ਉਦੋਂ ਈਸ਼ਰ ਸਿੰਘ ਦੀ, ਜਿਹੜੇ ਐਡਵੋਕੇਟ ਈਸ਼ਰ ਸਿੰਘ, ਉਹਦੀ ਜਾਂਚ ਰਿਪੋਰਟ ਆਈ ਸੀ। ਉਹਦੇ ਆਧਾਰ ਤੇ ਜਿਹੜੇ ਬੰਦੇ ਦੋਸ਼ੀ ਪਾਏ ਗਏ ਸੀ ਉਹਨਾਂ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਵਿਰੁੱਧ ਵਿਭਾਗੀ ਕਾਰਵਾਈ ਕੀਤੀ ਜਾ ਚੁੱਕੀ ਹੈ, ਇਹ ਉਹਨਾਂ ਨੇ ਕਿਹਾ। ਤੇ ਹੁਣ ਸਰਕਾਰ ਨੂੰ ਕੀ ਲੈਣਾ ਇੰਨੇ ਸਾਲਾਂ ਬਾਅਦ, ਇਹ ਜਾਣਬੁੱਝ ਕੇ ਸਿਆਸਤ ਕਰ ਰਹੀ ਹੈ ਸਰਕਾਰ, ਇਹ ਕਿਹਾ ਗਿਆ। ਔਰ ਦੇਖੋ, ਵੈਸੇ ਤਾਂ ਮਾਮਲਾ ਇਹ ਕਹਿੰਦੇ ਨੇ ਮੇਰੇ ਖਿਆਲ 'ਚ ਪੁਰਾਣਾ ਹੈ, ਪਰ ਸਾਹਮਣੇ ਵੀਹ 'ਚ ਹੋਇਆ, ਪਰ ਮੇਰੇ ਖਿਆਲ 'ਚ ਅਠਾਰਾਂ 'ਚ ਸਾਹਮਣੇ ਆ ਗਿਆ ਸੀ ਇਹ ਮਾਮਲਾ, ਬਲਕਿ ਉਹ ਤੋਂ ਪਹਿਲਾਂ ਹੀ ਆ ਗਿਆ ਸੀ। ਤੇ ਉਹ ਮੈਂ ਜਾ ਕੇ ਅੱਗੇ ਦੱਸਦਾ ਵੀ ਕੀ ਕਾਰਨ ਹੋਇਆ। ਪਹਿਲਾਂ ਅੱਜ ਦੀ ਕਾਰਵਾਈ ਦੀ ਗੱਲ ਮੈਂ ਕਰ ਲਾਂ। ਤੇ ਉਹ ਕਹਿੰਦੇ ਜੀ, ਧਾਮੀ ਸਾਹਿਬ ਕਹਿੰਦੇ ਰਿਕਾਰਡ 'ਚ ਹੇਰਾਫੇਰੀ ਹੋਈ ਸੀ, ਮਿਸ ਐਪਰੋਪ੍ਰੀਏਸ਼ਨ ਦਾ ਮਾਮਲਾ ਸੀ, ਬੇਅਦਬੀ ਦਾ ਮਾਮਲਾ ਨਹੀਂ ਸੀ ਇਹ, ਤੇ ਅਸੀਂ ਵਿਭਾਗੀ ਕਾਰਵਾਈ ਕਰਤੀ, ਬਸ ਗੱਲ ਖਤਮ ਹੈ। ਤੇ ਇਹਨਾਂ ਨੇ ਹੇਰਾਫੇਰੀ ਕੀਤੀ ਪੈਸੇ ਦੀ, ਜਾਣੀ ਗੁਪਤ ਰੂਪ 'ਚ ਸਰੂਪ ਦਿੱਤੇ, ਪੈਸਾ ਲਿਆ, ਭੇਟਾ ਲਈ, ਵੇਚੇ ਨਹੀਂ ਜਾਂਦੇ, ਭੇਟਾ ਹੁੰਦੀ ਹੈ, ਸੇਵਾ ਫਲ ਹੁੰਦਾ। ਤੇ ਇਹਨਾਂ ਨੇ ਰਿਕਾਰਡ 'ਚ ਹੇਰਾਫੇਰੀ ਕੀਤੀ ਹੈ, ਬਟ ਮਤਲਬ ਕਿ ਉਹਨਾਂ ਨੇ ਆਪਣੇ ਵੱਲੋਂ ਗੱਲ ਮੁਕਾਤੀ ਕਿ ਕੁਛ ਵੱਡੀ ਗੱਲ ਨਹੀਂ ਹੈ ਇਹ। ਇਹੋ ਇਹ ਕਹਿਣਾ ਚਾਹੁੰਦੇ ਨੇ ਕਿ ਕੋਈ ਖਾਸ ਗੱਲ ਨਹੀਂ, ਸਰਕਾਰ ਜਾਣ ਬੁੱਝ ਕੇ ਸਾਡੇ ਮਾਮਲੇ 'ਚ ਦਖਲ ਦੇ ਰਹੀ ਹੈ, ਧਾਮੀ ਸਾਹਿਬ ਦਾ ਇਹ ਕਹਿਣਾ ਹੈ। ਹੁਣ ਗੱਲ ਇਹ ਹੈ, ਜੇ ਧਾਮੀ ਸਾਹਿਬ ਦੀ ਗੱਲ ਨੂੰ ਆਪਾਂ ਸੱਚ ਮੰਨ ਲਈਏ ਤੇ ਫਿਰ ਤਾਂ ਇਹ ਮਸਲਾ ਹੀ ਬਿਲਕੁਲ ਹੀ ਨਹੀਂ ਆਉਣਾ ਸੀ, ਫਿਰ ਤਾਂ ਸੰਗਤ ਦੇ ਮਨ 'ਚ ਰੋਸ ਹੀ ਨਹੀਂ ਹੋਣਾ ਸੀ। ਸੰਗਤ ਤਾਂ ਇਹ ਜਾਣਨਾ ਚਾਹੁੰਦੀ ਹੈ ਕਿ ਭਾਈ ਸਾਨੂੰ ਇਹ ਦੱਸੋ ਤਿੰਨ ਸੌ ਅਠਾਈ ਸਰੂਪ ਹੈ ਕਿੱਥੇ ਨੇ।
ਕਿਉਂਕਿ ਜਦੋਂ ਵੀ ਸਰੂਪ ਜਿਹੜੇ ਨੇ, ਤੁਹਾਨੂੰ ਇਹ ਦੱਸੀਏ, ਜਿਹੜੀ ਸ੍ਰੀ ਰਾਮਸਰ ਗੁਰੂ ਘਰ ਹੈ ਜਿਹੜਾ, ਜਿੱਥੇ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਲੱਗੀ ਹੈ, ਉੱਥੇ ਬਿਲਕੁਲ ਕਿਹਾ ਜਾਂਦਾ ਹੈ ਕਿ ਗੁਰੂ ਮਰਿਆਦਾ ਅਨੁਸਾਰ ਜਿਹੜੀ ਉੱਥੇ ਪ੍ਰਿੰਟਿੰਗ ਹੁੰਦੀ ਹੈ। ਜਿਹੜਾ ਬੰਦਾ ਵੀ ਉੱਥੇ ਹੈ, ਕੋਈ ਉਹ ਨਸ਼ਾ ਨਹੀਂ ਕਰਦਾ ਜਾਂ ਕੋਈ ਸਿਗਰਟ ਬੀੜੀ ਜਿਵੇਂ ਆਮ ਪੀਂਦੇ ਨੇ ਮਜ਼ਦੂਰ, ਉਸ ਤਰ੍ਹਾਂ ਦੇ ਨਹੀਂ ਹੁੰਦੇ। ਹਰ ਰੋਜ਼ ਅਰਦਾਸ ਹੁੰਦੀ ਹੈ ਤੇ ਉਹ ਨਹਾ ਕੇ ਆਉਂਦੇ ਨੇ ਤੇ ਪਾਠ ਕਰਕੇ ਉਦੋਂ ਬਾਅਦ ਕੰਮ ਸ਼ੁਰੂ ਹੁੰਦਾ। ਇਹ ਕਿਹਾ ਗਿਆ ਜਾਂ ਕਰਨਾ ਚਾਹੀਦਾ। ਫਿਰ ਜਿਹਨੂੰ ਚਾਹੀਦੇ ਨੇ, ਉਦੋਂ ਬਾਅਦ ਛਪ ਕੇ ਉਹ ਜਿਹੜਾ ਹੈ ਪਬਲੀਕੇਸ਼ਨ ਘਰ 'ਚ ਆ ਜਾਂਦੇ ਨੇ, ਸਟੋਰ 'ਚ ਰੱਖੇ ਜਾਂਦੇ ਨੇ, ਉਹ ਵੀ ਮਰਿਆਦਾ ਅਨੁਸਾਰ ਰੱਖੇ ਜਾਂਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ। ਇਹ ਵੀ ਗੱਲ ਕਹੀ ਗਈ ਜਾਂ ਹੋਣੀ ਚਾਹੀਦੀ ਹੈ ਜਾਂ ਹੈ, ਜਿਹੜੀ ਕਿਵੇਂ ਹੈ ਉਹ ਬਾਅਦ ਦੀ ਗੱਲ ਹੈ, ਪਰ ਹੈ ਇਸ ਤਰ੍ਹਾਂ ਜਾਂ ਹੋਣਾ ਇਸ ਤਰ੍ਹਾਂ ਚਾਹੀਦਾ। ਫਿਰ ਜਿਹਨੂੰ ਚਾਹੀਦਾ ਸਰੂਪ, ਗੁਰਦੁਆਰੇ ਨੂੰ ਚਾਹੀਦਾ, ਕਿਸੇ ਸੰਸਥਾ ਨੂੰ ਚਾਹੀਦਾ, ਕਿਸੇ ਵਿਅਕਤੀ ਨੂੰ ਚਾਹੀਦਾ, ਕੋਈ ਪਰਿਵਾਰ ਚਾਹੁੰਦਾ ਕਿ ਮੈਂ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖਣੀ ਹੈ, ਤਾਂ ਠੀਕ ਹੈ, ਉਹ ਐਪਲੀਕੇਸ਼ਨ ਦਿੰਦਾ। ਫਿਰ ਸ਼੍ਰੋਮਣੀ ਕਮੇਟੀ ਦੀ ਇੱਕ ਟੀਮ ਜਾਂਦੀ ਹੈ, ਜਾਂਚ ਕਰਦੀ ਹੈ ਕਿ ਇਹਨਾਂ ਕੋਲ ਸਹੀ ਜਗ੍ਹਾ ਹੈ, ਕਮਰਾ ਹੈ ਵੱਖਰਾ ਜੇ ਪਰਿਵਾਰ ਦੇ ਕੋਲ ਹੈ, ਗੁਰੂ ਘਰ ਹੈ, ਠੀਕ ਹੈ, ਸਾਰੀ ਧਾਰਮਿਕ ਮਰਿਆਦਾ ਪੂਰੀ ਕਰੂਗਾ, ਪਾਲਕੀ ਸਾਹਿਬ, ਉੱਚੀ ਜਗ੍ਹਾ, ਸਾਰਾ ਕੁਝ ਦੇਖਦੇ ਨੇ। ਫਿਰ ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਦਿੱਤਾ ਜਾਂਦਾ ਹੈ, ਉਹ ਤੋਂ ਭੇਟਾ ਲੈ ਕੇ। ਇੱਥੇ ਮੈਂ ਫਿਰ ਯਾਦ ਕਰਾਉਣਾ, ਬਹੁਤ ਸਾਰੇ ਲੋਕ ਕਹਿੰਦੇ ਨੇ ਵੇਚਦੇ ਨੇ, ਵੇਚਦੇ ਵੇਚਣ ਵਾਲਾ ਸ਼ਬਦ ਨਹੀਂ, ਗੁਰੂ ਵੀ ਕਦੇ ਵੇਚਿਆ ਜਾਂਦਾ, ਉਹ ਭੇਟਾ ਦੀ ਗੱਲ ਉੱਥੇ ਆਉਂਦੀ ਹੈ। ਹੁਣ ਇੱਥੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉੱਥੇ ਰਿਕਾਰਡ ਰੱਖਿਆ ਜਾਂਦਾ ਹੈ, ਕਿਹੜਾ ਕਰਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਜਿਹੜਾ ਸਰੂਪ ਗਿਆ ਹੈ, ਜਿਹੜੀ ਬੀੜ ਗਈ ਹੈ, ਉਹਦਾ ਨੰਬਰ ਕਿੰਨਾ ਸੀ, ਫਿਰ ਕਿਹਨੇ ਲਿਆ, ਪ੍ਰਾਪਤਕਰਤਾ ਕੌਣ ਹੈ, ਇਹ ਫਾਰਮ 'ਚ ਲਿਖਿਆ ਹੈ ਪ੍ਰਾਪਤ ਕਰਨ ਕੌਣ ਹੈ, ਗੁਰੂ ਘਰ ਹੈ, ਬੰਦਾ ਹੈ, ਪਰਿਵਾਰ ਹੈ, ਜਿਹੜਾ ਵੀ ਹੈ ਉਹਦਾ ਐਡਰੈਸ ਲਿਖਿਆ ਜਾਂਦਾ ਹੈ, ਫਿਰ ਉਹਦੀ ਤਰੀਕ ਲਿਖੀ ਜਾਂਦੀ ਹੈ। ਹੁਣ ਜੇ ਸਾਰਾ ਕੁਝ ਹੈ ਤਾਂ ਫਿਰ ਰੌਲਾ ਹੀ ਕੁਛ ਨਹੀਂ ਸੀ, ਫਿਰ ਤਾਂ ਗੱਲ ਹੀ ਖਤਮ ਹੋ ਗਈ ਨਾ। ਫਿਰ ਤਾਂ ਸੰਗਤ ਨੂੰ ਦੱਸ ਦਿਓ ਭਾਈ ਇਹ ਤਿੰਨ ਸੌ ਅਠਾਈ ਸਰੂਪ ਇੰਨੀ ਤਰੀਕ ਨੂੰ ਆਹ ਬੰਦਾ ਇਹ ਲੈ ਗਿਆ, ਇਹ ਹੈ, ਫਿਰ ਤਾਂ ਗੱਲ ਹੋ ਜਾਂਦੀ। ਹੁਣ ਰੌਲਾ ਤਾਂ ਇਹੀ ਹੈ ਕਿ ਸਰੂਪ ਪਤਾ ਹੀ ਨਹੀਂ ਕਿੱਥੇ ਨੇ, ਕਿਹਦੇ ਕੋਲ ਨੇ, ਕੌਣ ਲੈ ਗਿਆ, ਕਿੱਥੇ ਕਿੱਥੇ ਨੇ। ਇਹ ਰਾਮ ਰਹੀਮ ਵਰਗਾ ਕੋਈ ਲੈ ਗਿਆ, ਕੋਲ ਕਿਹੜਾ ਲੈ ਗਿਆ, ਤੋ ਥੋੜ੍ਹੇ ਬਹੁਤੇ ਵੀ ਨਹੀਂ, ਤਿੰਨ ਸੌ ਅਠਾਈ ਸਰੂਪ ਨੇ, ਗਏ ਕਿੱਥੇ ਨੇ? ਸੰਗਤ ਇਹ ਜਾਣਨਾ ਚਾਹੁੰਦੀ ਹੈ ਅਸਲ। ਇਸ ਨੂੰ ਲੈ ਕੇ ਜਦੋਂ ਰੌਲਾ ਪਿਆ ਸੀ, ਜਿਸ ਵੇਲੇ ਇਹ ਪਤਾ ਲੱਗਿਆ ਸੀ, ਹੁਣ ਤੁਸੀਂ ਕਹੋਗੇ ਜੀ ਪਤਾ ਕਿਵੇਂ ਲੱਗਿਆ, ਇਹ ਵੀ ਮੈਂ ਦੱਸ ਦਿੰਦਾ ਤੁਹਾਨੂੰ। ਅਸਲ ਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਨੇ ਬਹੁਤ, ਜਿਹਦੀ ਮੈਂ ਗਲਤੀ ਸਮਝਦਾ, ਸੋਲਾਂ ਜਿਨ੍ਹਾਂ ਤੇ ਐਫ ਆਈ ਆਰ ਹੋਈ ਹੈ ਉਹਨਾਂ 'ਚ ਉਹ ਵੀ ਇੱਕ ਬੰਦਾ ਹੈ ਜਿਹੜਾ ਅੱਠ ਲੱਖ ਰੁਪਇਆ ਮਹੀਨਾ ਲੈਂਦਾ ਸੀ। ਕੌਣ ਸੀ? ਸੀ ਏ ਸੀ ਕੋਹਲੀ, ਸਤਿੰਦਰ ਸਿੰਘ ਕੋਹਲੀ ਸ਼ਾਇਦ ਉਹਦਾ ਨਾਮ ਹੈ। ਤੇ ਉਹ ਜਿਹੜਾ ਉਹ, ਉਹ ਅਸਲ ਦੇ ਵਿੱਚ ਉਹ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਦਾ ਸੀ ਏ ਸੀ, ਚਾਰਟਰਡ ਅਕਾਊਂਟੈਂਟ। ਤੇ ਡਿਊਟੀ ਕਿਹਦੀ ਸੀ? ਚਾਰਟਰਡ ਅਕਾਊਂਟੈਂਟ ਦੀ। ਕੀ ਡਿਊਟੀ ਸੀ? ਕਿ ਉਹ ਆਏ ਸਾਲ ਆਡਿਟ ਕਰੇ, ਇੰਟਰਨਲ ਆਡਿਟ ਕਰੇ, ਦੱਸੇ ਕਿ ਸਾਰਾ ਕੁਝ ਠੀਕ ਹੈ। ਕਹਿੰਦੇ ਨੇ ਕਿ ਉਸਨੇ ਅੱਗੇ ਦੋ ਚਾਰ ਬੰਦੇ ਕੋਈ ਬੀਕਾਮ ਮੁੰਡੇ ਖੁੰਡੇ ਰੱਖੇ ਸੀ, ਉਹਨਾਂ ਨੇ ਕੋਈ ਚੈੱਕ ਨਹੀਂ ਕੀਤਾ, ਕੁਛ ਨਹੀਂ, ਵੈਸੇ ਹੀ ਆਪ ਤਾਂ ਕਦੇ ਆਏ ਨਹੀਂ, ਕਦੇ ਉੱਥੇ ਗਏ ਹੀ ਨਹੀਂ। ਯਾਨੀ ਇਹ ਸਭ ਤੋਂ ਵੱਡੀ ਅਣਗਹਿਲੀ, ਨੈਗਲੀਜੈਂਸ ਸੀ ਏ ਦੇ ਲੈਵਲ ਦੀ ਹੈ, ਆਡਿਟ ਨਹੀਂ ਸਹੀ ਹੋਇਆ। ਅਠਾਰਾਂ ਚ, ਇੱਥੇ ਕਹਿੰਦੇ ਨਾ ਵੀਹ ਦੇ, ਅਠਾਰਾਂ ਦੀ ਗੱਲ ਹੈ, ਇਹਦਾ ਮਤਲਬ ਪਹਿਲਾਂ ਵੀ ਕੁਝ ਚੱਲ ਰਿਹਾ ਹੋਊਗਾ। ਸਰਕਾਰੀ ਬੰਦਾ ਜਦੋਂ ਆਇਆ, ਉਹ ਆਡਿਟ ਵਾਲੇ ਨੇ ਫੜਿਆ, ਸਾਰੇ ਤਾਂ ਉਹਨੇ ਨਹੀਂ ਫੜੇ। ਅਸਲ ਦੇ ਵਿੱਚ ਉਸ ਵੇਲੇ ਵੀ ਕੁਛ ਦੀ ਲੱਗਿਆ ਵੀ ਰਿਕਾਰਡ 'ਚ ਨਹੀਂ। ਜਦੋਂ ਉਹਨੇ ਇਹ ਕਿਹਾ, ਉਹਨੇ ਸ਼ਾਇਦ ਦੋ ਸੌ ਸਤਾਹਠ ਕਿਹਾ ਸੀ। ਤੇ ਫਿਰ ਜਦੋਂ ਇਹਦਾ ਪਤਾ ਲੱਗਿਆ ਵੀ ਕਿੱਥੇ ਨੇ, ਤੇ ਮੈਨੂੰ ਤਾਂ ਇਹ ਵੀ ਦੱਸਿਆ ਇੱਕ ਕਮੇਟੀ ਦੇ ਪੁਰਾਣੇ ਸੀਨੀਅਰ ਅਫਸਰ ਨੇ, ਜਿਹੜਾ ਹੁਣ ਸੇਵਾ ਮੁਕਤ ਹੋ ਚੁੱਕਿਆ, ਕਹਿੰਦਾ ਇਹ ਤਾਂ ਪੁਰਾਣਾ ਤੇਰਾਂ ਚੌਦਾਂ ਤੋਂ ਕੰਮ ਚੱਲ ਰਿਹਾ ਸੀ। ਅਸਲ 'ਚ ਉਹ ਕਹਿੰਦਾ ਹੋਇਆ ਕਿ, ਕਿ ਇੱਕ ਖੇਪ ਜਦੋਂ ਆਏ ਉਹ ਰਿਕਾਰਡ ਦੇ ਵਿੱਚ ਦਰਜ ਨਹੀਂ ਹੋਈ, ਅਣਗਹਿਲੀ ਹੈ ਸਟੋਰ ਕੀਪਰ ਦੀ। ਤੇ ਜਦੋਂ ਦੂਜੀ ਆਈ ਤੇ ਵੱਧ ਗਏ, ਇਹ ਸਰੂਪ ਵੱਧ ਗਏ, ਤੇ ਉਸ ਨੇ ਸਾਰਾ ਅਕਾਊਂਟ ਠੀਕ ਕਰਨ ਲਈ ਇਹਨਾਂ ਨੂੰ ਬਾਹਰੋਂ ਬਾਹਰ, ਨਾਲ ਤਾਂ ਪੈਸਾ ਆਉਂਦਾ ਸੀ, ਬਾਹਰੋਂ ਬਾਹਰ ਦੇਣਾ ਸ਼ੁਰੂ ਕਰਤਾ, ਭੇਟਾ ਲੈਣੀ ਸ਼ੁਰੂ, ਆਪਦੇ ਜੇਬ 'ਚ ਪਾਉਣੀ ਸ਼ੁਰੂ ਕਰਤੀ। ਜੋ ਵੀ ਹੋਇਆ, ਜੇ ਇਹ ਵੀ ਗੱਲ ਹੈ ਤਾਂ ਵੀ ਗਲਤ ਹੈ, ਨੈਗਲੀਜੈਂਸ ਹੈ। ਲੇਕਿਨ ਗਏ ਕਿੱਥੇ, ਰਿਕਾਰਡ ਕਿਉਂ ਨਹੀਂ ਰੱਖਿਆ? ਸਭ ਤੋਂ ਵੱਡੀ ਗੱਲ ਤਾਂ ਸਾਰੀ ਗੱਲ ਦਾ ਜਿਹੜਾ ਨਿਚੋੜ ਹੈ ਕਿ ਉਹਨਾਂ ਦਿਨਾਂ 'ਚ ਪੰਦਰਾਂ 'ਚ ਬੇਅਦਬੀ ਦੀ ਘਟਨਾ ਹੋ ਕੇ ਹਟੀ ਸੀ, ਸੋਲਾਂ ਸਤਾਰਾਂ 'ਚ ਇਹਦਾ ਮਸਲਾ ਆ ਗਿਆ। ਤੇ ਪਤਾ ਇਹ ਲੱਗਿਆ ਕਿ ਸ-, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਇਸ ਨੂੰ ਤੁਸੀਂ ਦਬਾ ਦਿਓ, ਕਿਤੇ ਇਹ ਨਾ ਹੋਵੇ ਅਗਲੇ ਪਹਿਲੇ ਮਸਲੇ ਨਹੀਂ ਸਾਨੂੰ ਤਾਂ ਰਗੜਾ ਲਾਇਆ ਪਿਆ, ਤਾਂ ਇਹਨੂੰ ਇੱਧਰ ਉੱਧਰ ਕਰਕੇ ਜੀ ਇਹ ਤਾਂ ਵਿੱਚ ਹੀ ਹੇਰਾਫੇਰੀ ਹੋਈ ਹੈ ਜੀ, ਇਹਨੂੰ ਖਤਮ ਕਰ ਦਿਓ। ਤੇ ਖਤਮ ਕਰ ਦਿੱਤਾ ਗਿਆ।
ਲੇਕਿਨ ਖਤਮ ਇਸ ਕਰਕੇ ਨਹੀਂ ਹੋਇਆ, ਬਹੁਤ ਸਾਰੇ ਲੋਕ ਸਿੱਖ ਸੰਗਤ ਚੋਂ ਉੱਠੇ, ਉਹਨਾਂ ਨੇ ਮੰਗ ਕਰਨੀ ਸ਼ੁਰੂ ਕਰ ਦਿੱਤੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਕਿਹਾ, ਸਾਬਕਾ ਜਥੇਦਾਰ ਰਣਜੀਤ ਸਿੰਘ ਤੇ ਸਿੱਖ ਪੰਥਕ ਸਦਭਾਵਨਾ ਦਲ ਸਾਬਕਾ ਰਾਗੀ ਬ- ਜਿਹੜਾ ਬਲਵੰਤ ਸਿੰਘ ਬਲਦੇਵ ਅ, ਬਲ- ਬਲਦੇਵ ਸਿੰਘ ਵਡਾਲਾ, ਉਹਨੇ ਤਾਂ ਮੋਰਚਾ ਲਾਤਾ, ਧਰਨਾ ਲਾਤਾ ਔਰ ਚਾਰ ਸਾਢੇ ਚਾਰ ਪੰਜ ਸਾਲ ਹੋ ਗਏ ਧਰਨਾ ਚੱਲਦੇ ਨੂੰ। ਤਾਂ ਉਹ ਕਹਿੰਦੇ ਜੀ ਐ ਨਹੀਂ ਗੱਲ ਅਸੀਂ ਛੱਡਣੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਮਾਮਲਾ ਹੈ। ਤੇ ਇਹਦੇ 'ਚ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਉਹਨੇ ਮਾਮਲੇ ਨੂੰ ਦਬਾਉਣ ਲਈ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਨੇ ਅ, ਜਾਂਚ ਕਮੇਟੀ ਜਾਂਚ ਕਮੇਟੀ ਜਿਹੜੀ ਹੈ ਉਹਦੇ 'ਚ ਇੱਕ ਲੇਡੀ ਸਾਬਕਾ ਜੱਜ ਉਹ ਜਵਾਬ ਦੇਗੀ, ਕਹਿੰਦੀ ਮੈਂ ਨਹੀਂ ਕਰਦੀ। ਤੇ ਵਕੀਲ ਜਿਹੜਾ ਈਸ਼ਰ ਸਿੰਘ ਹੈ, ਉਹਨੇ ਉਹਨੇ ਬੜੀ ਮਿਹਨਤ ਕੀਤੀ ਵੈਸੇ, ਇਹ ਮੈਂ ਤੁਹਾਨੂੰ ਦੱਸ, ਮੇਰੇ ਨਾਲ ਉਹਦੀ ਦੋ ਕੁ ਵਾਰੀ ਮੀਟਿੰਗ ਹੋਈ, ਮਿਹਨਤ ਕੀਤੀ। ਉਹ ਤਾਂ ਪਿਆ ਹੋਊਗਾ, ਜਦੋਂ ਉਹਨੇ ਰਿਪੋਰਟ ਕੀਤੀ ਨਾ ਵਿੱਚ, ਮੈਂ ਚੈਨਲ ਤੇ ਬੁਲਾਇਆ ਉਹਨੂੰ, ਇੰਟਰਵਿਊ ਕੀਤਾ ਉਹਨਾਂ ਨੂੰ ਸਭ ਤੇ ਦੋਨੇ ਨਾਲ ਉਹਦੇ ਬੀਬੀਆਂ, ਬਹੁਤ ਮਿਹਨਤ ਕਰਕੇ ਜਦੋਂ ਉਹਨਾਂ ਨੇ ਦੇਖਿਆ ਕਿ ਦੋ ਸੌ ਸਤਾਹਠ ਨਹੀਂ ਜੀ, ਇਹ ਤਾਂ ਤਿੰਨ ਸੌ ਅਠਾਈ ਸਰੂਪ ਨੇ। ਅੱਛਾ, ਹੋਰ ਤੁਹਾਨੂੰ ਦੱਸਦਾ, ਐਸਜੀਪੀਸੀ ਦੇ ਜੇ ਤੁਸੀਂ ਜਾਓ ਨਾ ਵੈਬਸਾਈਟ ਤੇ, ਉੱਥੇ ਇਹ ਵੀ ਪਿਆ, ਜਾਂਚ ਰਿਪੋਰਟ ਉਵੇਂ ਪਈ ਹੈ, ਜਿਹ 'ਚ ਉਹਨੇ ਕਿਹਾ ਕਿ ਹਾਲੇ ਹੋਰ ਜਿਹੜੇ ਕੁਝ ਵਾਧੂ ਛਪ ਜਾਂਦੇ ਸੀ ਨਾ ਪੇਪਰ, ਉਹਨਾਂ ਨੂੰ ਵੀ ਬਾਈਂਡ ਕਰਾ ਕੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਇੱਕ ਸੌ ਪੱਚੀ ਹਾਲੇ ਵੀ ਪਏ ਨੇ ਜਿਨ੍ਹਾਂ ਦਾ ਬਾਈਂਡਿੰਗ ਹੋਣੀ ਸੀ। ਜਦੋਂ ਇਹ ਗੱਲ ਸਾਹਮਣੇ ਆ ਗਈ, ਯਾਨੀ ਮਾਮਲਾ ਵੱਡੇ ਪੱਧਰ ਤੇ ਚੱਲ ਰਿਹਾ ਸੀ, ਤੋਂ ਸਿੱਖ ਪੰਥਕ ਸਦਭਾਵਨਾ ਦਲ ਜਿਨ੍ਹਾਂ ਨੇ ਲਗਾਤਾਰ ਇਹਦੀ ਕੀਤੀ, ਉਹਨਾਂ ਦੇ ਹੱਕ 'ਚ ਲੋਕ ਆਉਣੇ ਸ਼ੁਰੂ ਹੋ ਗਏ। ਫਿਰ ਕਿਸਾਨ ਯੂਨੀਅਨ ਆ ਗਈ ਹੁਣ ਪਿੱਛੇ ਜਿਹੇ, ਜਗਜੀਤ ਸਿੰਘ ਡੱਲੇਵਾਲ, ਸ- ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਚੋਂ ਕਿਸਾਨ ਲੀਡਰ ਬਲਦੇਵ ਸਿੰਘ ਸਰਸਾ, ਇਹ ਵੀ ਹੋ ਗਏ। ਇਹਨਾਂ ਨੇ ਫਿਰ ਇੱਕ ਮਹਾਪੰਚਾਇਤ ਸੱਦ ਲਈ ਸੱਤ ਨੂੰ, ਸੱਤ ਦਸੰਬਰ ਨੂੰ। ਉੱਥੇ ਪਹੁੰਚ ਗਏ ਸਰਕਾਰ ਵੱਲੋਂ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਜਿਹਨਾਂ ਮੈਂ ਸਮਝਦਾ ਕਿ ਅ, ਇੱਕ ਵੱਡਾ ਚਿਹਰਾ ਹੈ ਆਮ ਆਦਮੀ ਪਾਰਟੀ 'ਚ ਸਿੱਖ ਚਿਹਰਾ। ਇੱਕ ਨਵਾਂ ਚਿਹਰਾ ਉੱਭਰ ਰਿਹਾ ਹੈ, ਹਰਜੋਤ ਬੈਂਸ। ਤੀਜਾ ਐਮਐਲਏ ਇੰਦਰਬੀਰ ਨਿੱਝਰ, ਉਹ ਪਹਿਲਾਂ ਹੀ ਚੀਫ ਖਾਲਸਾ ਦੀਵਾਨ ਦਾ ਪ੍ਰਧਾਨ ਹੈ। ਜਿਹੜੀ ਇਹ ਤਿੰਨਾਂ ਨੇ ਉੱਥੇ ਸ਼ਿਰਕਤ ਕਰ ਲਈ।
ਸ- ਸਿੱਖ ਨੇ, ਕਿਹੜਾ ਸਿੱਖ ਨਹੀਂ ਚਾਹੁੰਦਾ ਸਾਨੂੰ ਨਾ ਪਤਾ ਲੱਗੇ ਸਰੂਪਾਂ ਦਾ? ਇਹਨਾਂ ਤੋਂ ਉਹਨਾਂ ਨੇ ਮੰਗ ਕੀਤੀ ਵੀ ਤੁਸੀਂ ਐਫ ਆਈ ਆਰ ਕਿਉਂ ਨਹੀਂ ਕਰਾਉਂਦੇ? ਜੇ ਕਮੇਟੀ ਨਹੀਂ ਕਰਾਉਂਦੀ ਸ਼੍ਰੋਮਣੀ ਕਮੇਟੀ, ਸਰਕਾਰ ਕਰਾ ਸਕਦੀ ਹੈ। ਤੇ ਉਹਨਾਂ ਨੇ ਇਹ ਗੱਲ ਮੰਨ ਕੇ, ਯਾਨੀ ਐਫ ਆਈ ਆਰ ਕਰਾ ਕੇ, F I R the copy ਦੇ ਕੇ ਵਡਾਲਾ ਸਾਹਿਬ ਨੂੰ, ਫੋਟੋਆਂ ਖਿਚਾ ਕੇ ਫਿਰ ਹੋ ਗਏ। ਤੇ ਹੁਣ ਐਫ ਆਈ ਆਰ 'ਚ ਕੀ ਹੈ ਉਹ ਵੀ ਸੁਣ ਲਓ। ਉਸ ਸੋਲਾਂ ਬੰਦੇ ਨੇ, ਵੱਡੇ ਨਾਮ ਨੇ। ਉਸ ਵੇਲੇ ਦਾ ਮੁੱਖ ਸਕੱਤਰ ਡਾਕਟਰ ਰੂਪ ਸਿੰਘ, ਉਸ ਵੇਲੇ ਦਾ ਇੱਕ ਹੋਰ ਮੁੱਖ ਸਕੱਤਰ ਹਰਚਰਨ ਸਿੰਘ, ਜਿਹੜਾ ਹੁਣ ਦੁਨੀਆ 'ਚ ਨਹੀਂ ਰਿਹਾ। ਔਰ ਹਰਚਰਨ ਸਿੰਘ ਨੇ ਤਾਂ ਜਦੋਂ ਉਹ ਅਹੁਦੇ ਤੋਂ ਅਲੱਗ ਹੋਇਆ, ਉਹਨੇ ਕਿਤਾਬ ਵੀ ਲਿਖੀ, ਇੰਟਰਵਿਊ ਵੀ ਦਿੱਤੀ ਹੈ। ਮੇਰੇ ਕੋਲ ਦੋ ਇੰਟਰਵਿਊ ਪਈਆਂ ਨੇ, ਜਿਹਦੇ 'ਚ ਉਹਨੇ ਹਰ ਜਿਹੜਾ ਪੱਖ ਹੈ ਸ਼੍ਰੋਮਣੀ ਕਮੇਟੀ ਦਾ, ਉਹ ਤੇ ਗੱਲ ਕੀਤੀ। ਕਾਰ ਸੇਵਾ 'ਚ ਹੇਰਾਫੇਰੀ ਕਿਵੇਂ ਹੁੰਦੀ ਹੈ, ਕਰਪਸ਼ਨ ਕਿਵੇਂ ਚੱਲਦੀ ਹੈ, ਸਿੱਖ ਸੰਸਥਾਵਾਂ 'ਚ ਕਰਪਸ਼ਨ ਕਿਵੇਂ ਚੱਲਦੀ ਹੈ, ਬੰਦੇ ਕਿਵੇਂ ਰੱਖੇ ਜਾਂਦੇ ਨੇ ਸ਼੍ਰੋਮਣੀ ਕਮੇਟੀ 'ਚ, ਸਾਰਾ ਕੁਝ ਉਹਨੇ ਕਿਹਾ ਹੋਇਆ, ਕਿਤਾਬ 'ਚ ਵੀ ਦੱਸਿਆ ਹੋਇਆ। ਉਹ ਤੇ ਵੀ ਕੇਸ। ਸਕੱਤਰ ਮਨਜੀਤ ਸਿੰਘ, ਮੀਤ ਸਕੱਤਰ ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ, ਅਹ ਇੰਚਾਰਜ ਪਰਮਜੀਤ ਸਿੰਘ, ਸ- ਸੁਪਰਵਾਈਜ਼ਰ ਗੁਰਮੁਖ ਸਿੰਘ, ਕਲਰਕ ਬਾਜ ਸਿੰਘ, ਦਲਵੀਰ ਸਿੰਘ ਸਹਾਇਕ, ਮਤਲਬ ਕਿ ਕੋਈ ਅੱਜ ਜਿਹਦਾ ਜ਼ਿਕਰ ਮੈਂ ਕਰਕੇ ਹਟੇ, ਜਿਹੜਾ ਸੀਏ ਹੈ, ਚਾਰਟਰਡ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ, ਇਹ ਸਭ ਤੇ ਐਫ ਆਈ ਆਰ ਜਿਹੜੀ ਹੈ ਉਹ ਹੋ ਗਈ ਹੈ। ਹੁਣ ਇਹ ਸਾਰਾ ਜਿਹੜਾ ਜਦੋਂ ਇਹ ਐਫ ਆਈ ਆਰ ਹੋ ਗਈ, ਐਫ ਆਈ ਆਰ ਵੀ ਜਿਹੜੀਆਂ ਧਾਰਾਵਾਂ ਵੀ ਅਹ, ਕਾਫੀ ਲਾਈਆਂ ਨੇ, ਜਿਵੇਂ ਆਈ ਪੀ ਸੀ ਦੀ ਧਾਰਾ ਦੋ ਸੌ ਪਚਾਨਵੇਂ ਲਾਈ ਹੈ, ਪਵਿੱਤਰ ਵਸਤੂ ਨੂੰ ਅਪਵਿੱਤਰ ਕਰਨਾ। ਦੋ ਸੌ ਪਚਾਨਵੇਂ ਏ ਲਾਈ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਤਾਂ ਲੱਗਦੀ ਹੈ। ਉਹ ਕਹਿੰਦੇ ਨੇ ਨਾ ਜੋ ਸ਼੍ਰੋਮਣੀ ਕਮੇਟੀ ਕਹਿੰਦੀ ਕਿਹੜਾ ਬੇਅਦਬੀ ਹੋਈ ਹੈ ਭਾਈ, ਆਹ ਕਹਿੰਦਾ ਬੇਅਦਬੀ ਨਹੀਂ ਜਿਹੜਾ ਪਤਾ ਹੀ ਨਹੀਂ ਲੱਗ ਰਿਹਾ। ਚਾਰ ਸੌ ਨੌਂ, ਚਾਰ ਸੌ ਪੈਂਹਠ ਜਾਲਸਾਜ਼ੀ ਦੀ ਤੇ ਇੱਕ ਸੌ ਵੀਹ ਅਪਰਾਧਕ ਸ਼ੜਯੰਤਰ ਜਿਹੜਾ ਹੁੰਦਾ ਉਹਦੇ ਚ। ਸੋ ਇਹ ਐਸਜੀਪੀਸੀ ਹੁਣ ਕਹਿ ਰਹੀ ਹੈ ਇਹ ਤਾਂ ਵਿੱਤੀ ਹੇਰਾਫੇਰੀ ਹੈ, ਬੇਅਦਬੀ ਨਹੀਂ ਹੈ, ਇਹਦੀ ਲੋੜ ਨਹੀਂ ਹੈ ਐਫ ਆਈ ਆਰ ਦੀ। ਸਰਕਾਰ ਜਾਣਬੁੱਝ ਕੇ ਕਰ ਰਹੀ ਹੈ। ਸਰਕਾਰ ਆਪਦੀ ਫੇਲਰ ਤੋਂ। ਅੱਜ ਮੈਂ ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਨੁਮਾਇੰਦੇ ਨੂੰ ਪੁੱਛਿਆ ਵੀ ਇਹ ਮਸਲਾ ਕੀ ਹੈ, ਜੇ ਤੁਹਾਡੇ ਕੋਲ ਸਭ ਕੁਝ ਪਿਆ ਹੈ, ਜਿਵੇਂ ਕਿਹਾ ਗਿਆ ਹੈ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ, ਧਾਮੀ ਸਾਹਿਬ ਵੱਲੋਂ, ਫਿਰ ਸਭ ਨੂੰ ਦੱਸ ਦਿਓ ਤੁਸੀਂ ਵੀ ਕਿੱਥੇ ਨੇ ਸਰੂਪ। ਨਹੀਂ ਨਾ ਪਤਾ, ਫਿਰ ਜਾਂਚ ਹੋਣੀ ਚਾਹੀਦੀ ਹੈ। ਇਹ 'ਚ ਦਖਲਅੰਦਾਜ਼ੀ ਕੀ ਹੈ? ਜੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਬੇਅਦਬੀ ਕਰਦਾ ਹੈ ਗ੍ਰੰਥ ਸਾਹਿਬ ਦੀ, ਉਹਨੂੰ ਤਾਂ ਜਿਹੜੀ ਹੈ ਕਤਲ ਮੰਨ ਕੇ ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕਿੰਨੇ ਵਾਰੀ ਗੱਲ ਕੀਤੀ ਹੈ, ਤੇ ਫਾਂਸੀ ਦੀ ਸਜ਼ਾ ਐਸਜੀਪੀਸੀ ਨੇ ਥੋੜ੍ਹੀ ਦੇਣੀ ਹੈ, ਉਹ ਤਾਂ ਕੋਰਟ ਹੀ ਦੇਊਗੀ। ਤਾਂ ਇਸੇ ਤਰ੍ਹਾਂ ਹੁਣ ਪਤਾ ਲੱਗੇ ਵੀ ਕਿਹਨੇ ਕੀਤੀ ਹੈ, ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਤੋ ਐਸਜੀਪੀਸੀ ਇਸੇ ਕਿਸਮ ਦੀ ਗੱਲ ਦਿੱਲੀ ਕਮੇਟੀ ਨੇ, ਹਰਮੀਤ ਸਿੰਘ ਕਾਲਕਾ ਨੇ ਵੀ ਕਹੀ ਹੈ, ਜਿਹੜਾ ਦਿੱਲੀ ਕਮੇਟੀ ਦਾ ਪ੍ਰਧਾਨ ਹੈ। ਉਹ ਕਹਿੰਦੇ ਭਾਈ ਸ਼੍ਰੋਮਣੀ ਕਮੇਟੀ ਕਿਉਂ ਵਿਰੋਧ ਕਰ ਰਹੀ ਹੈ, ਕਿਉਂ ਨਹੀਂ ਉਹ ਸਹਿਯੋਗ ਦੇਣਾ ਚਾਹੁੰਦੀ? ਤਾਂ ਉਹਨੂੰ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਸਾਹਮਣੇ ਆਉਣਾ ਚਾਹੀਦਾ। ਹੁਣ ਰੌਲਾ ਵੱਧ ਗਿਆ। ਅੱਜ ਮੈਂ ਤੇ ਇੱਕ ਪ੍ਰੋਗਰਾਮ ਕੀਤਾ, ਉਹਦੇ 'ਚ ਲੋਕ ਇਹ ਕਹਿੰਦੇ ਨੇ ਸ਼੍ਰੋਮਣੀ ਜਿਹੜੇ ਅਕਾਲੀ ਦਲ ਦੇ ਜਿਹੜਾ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਅੰਮ੍ਰਿਤਸਰ ਵਾਲੇ ਮਾਨ ਸਾਹਿਬ ਦੇ ਅਕਾਲੀ ਦਲ ਦੇ ਕ੍ਰਿਸ਼ਨਪਾਲ ਸਿੰਘ ਮਾਨ ਜਨਰਲ ਸਕੱਤਰ ਨੇ, ਉਹ ਕਹਿੰਦੇ ਜੀ ਸਾਡਾ ਤਾਂ ਇੱਕੋ ਹੀ ਮਸਲਾ ਹੈ, ਸਾਨੂੰ ਤਾਂ ਤੁਸੀਂ ਹਿਸਾਬ ਦਿਓ ਵੀ ਗਏ ਕਿੱਥੇ ਨੇ ਸਰੂਪ। ਇਸ ਤਰ੍ਹਾਂ ਪਰਮਜੀਤ ਸਿੰਘ ਸੋਢੀ ਕਹਿੰਦੇ ਜੀ ਇਹ ਸਭ ਕੁਝ ਜਾਣਬੁੱਝ ਕੇ, ਕੋਈ ਦਖਲਅੰਦਾਜ਼ੀ ਨਹੀਂ, ਅਸੀਂ ਚਾਹੁੰਦੇ ਹਾਂ ਕਿ ਸੰਗਤ ਚਾਹੁੰਦੀ ਹੈ ਕਿ ਪਤਾ ਲੱਗੇ, ਸੱਚ ਸਾਹਮਣੇ ਆਵੇ। ਇਹ ਵੀ ਚੱਲ ਗਿਆ। ਤੋ ਮਤਲਬ ਜਿਹੜੇ ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਉਦੋਂ ਸੀ, ਉਹ ਈਵਨ ਜਿਹੜਾ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਤੇ ਗੱਲ ਉਹ ਵੀ ਇਹੀ ਕਹਿ ਰਹੇ ਨੇ। ਤੋ ਮਸਲਾ ਜਿਹੜਾ ਹੈ ਹੁਣ ਇੱਥੇ ਆ ਗਿਆ। ਉਹ ਕਹਿੰਦੇ ਜੀ ਇਹ ਵਿੱਤੀ ਹੇਰਾਫੇਰੀ ਦਾ ਮਾਮਲਾ, ਕੋਈ ਬੇਅਦਬੀ ਦਾ ਮਾਮਲਾ ਨਹੀਂ, ਅਸੀਂ ਇਹਨੂੰ ਸਜ਼ਾ ਦੇ ਚੁੱਕੇ ਹਾਂ, ਵਿਭਾਗੀ ਕਾਰਵਾਈ ਹੋ ਚੁੱਕੀ ਹੈ, ਇਹ ਕਹਿ ਰਹੇ ਨੇ। ਤੇ ਦੂਜੇ ਪਾਸੇ ਐਫ ਆਈ ਆਰ 'ਚ ਜਿਹੜੇ ਸੋਲਾਂ ਬੰਦੇ ਨੇ ਉਹਨਾਂ ਚੋਂ ਇੱਕ ਦੋ ਤੁਰ ਗਏ, ਕੋਈ ਮਤਲਬ ਰਿਟਾਇਰ ਹੋ ਗਏ, ਲਗਭਗ ਸਾਰੇ ਹੁਣ ਸਰਵਿਸ ਤਾਂ ਹੈ ਨਹੀਂ। ਤੇ ਉਹ ਜਿਹੜੀ ਐਸਜੀਪੀਸੀ ਕਹਿੰਦੀ ਹੈ ਵੀ ਇਹ ਸਾਡੇ ਧਰਮ 'ਚ ਤੁਸੀਂ ਦਖਲ ਨਾ ਦਿਓ, ਸਾਡੇ ਪ੍ਰਬੰਧ 'ਚ ਦਖਲ ਨਾ ਦੇਵੇ ਸਰਕਾਰ, ਅਸੀਂ ਜੋ ਕਰਨਾ ਸੀ ਕਰਤਾ। ਹੁਣ ਅਕਾਲ ਤਖਤ, ਫਿਰ ਉਹਨਾਂ ਨੇ ਅਕਾਲ ਤਖਤ ਸਾਹਿਬ ਕੋਲ ਮਾਮਲਾ ਭੇਜਤਾ। ਅਕਾਲ ਤਖਤ ਸਾਹਿਬ ਤੋਂ ਪਹਿਲੇ ਪਤਾ ਹੀ ਹੈ ਗੜਗੱਜ ਸਾਹਿਬ ਨੇ ਕੀ ਕਿਹਾ, ਤੋ ਉਹ ਪਹਿਲੇ ਹੀ ਕਹਿੰਦੇ ਨੇ ਕਿ ਧਰਮ 'ਚ ਦਖਲ ਹੈ ਸਾਡੇ 'ਚ। ਤੇ ਹੁਣ ਜਾਊ ਕਿੱਧਰ ਕਹਾਣੀ, ਸਹਿਯੋਗ ਕਰਨਾ ਨਹੀਂ। ਸ਼੍ਰੋਮਣੀ ਕਮੇਟੀ ਤਾਂ ਕਹਿੰਦੀ ਹੈ ਵੀ ਇਹਨੂੰ ਖਾਰਜ ਕਰੋ ਐਫ ਆਈ ਆਰ ਨੂੰ, ਸਹਿਯੋਗ ਉਹ ਕਰਨਗੇ ਨਹੀਂ, ਤੇ ਫਿਰ ਮਸਲਾ ਜਿਹੜੇ ਐਫ ਆਈ ਆਰ ਦਾ ਫਾਇਦਾ ਕੀ ਹੋਊਗਾ? ਕੀ ਅਦਾਲਤ ਰਾਹੀਂ ਸਹਿਯੋਗ ਲੈਣਾ ਪਊਗਾ, ਕਿਵੇਂ ਕਰਨਾ ਪਊਗਾ, ਇਹ ਦੇਖਣ ਵਾਲੀ ਗੱਲ ਹੈ। ਲੇਕਿਨ ਇਹ ਮਸਲਾ ਬਹੁਤ ਸੈਂਸਿਟਿਵ ਹੈ, ਸਿੱਖ ਸੰਗਤ ਦੇ ਮਨਾਂ 'ਚ ਬਹੁਤ ਚਿਰ ਤੋਂ ਇਹ ਗੱਲ ਰੜਕ ਰਹੀ ਹੈ ਕਿ ਇਹ ਇਸ ਤਰ੍ਹਾਂ ਹੁੰਦਾ ਰਿਹਾ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਸ ਤਰ੍ਹਾਂ ਲੋਕਾਂ ਦੇ ਨਾਲ ਇੱਕ ਕਿਸਮ ਦਾ ਸੰਗਤ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨਾਲ ਇਹ ਧੋਖਾ ਹੀ ਹੈ, ਠੇਸ ਹੀ ਪਹੁੰਚਦੀ ਹੈ ਉਹਨਾਂ ਨੂੰ। ਤੁਹਾਡਾ ਬਹੁਤ।